ਨਾਲੇ ਜਿਹਨੇ ਉਹ ਰਿਟਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ, ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਨ ਕਾਰਵਾਈ ਮੈਨੂੰ ਚਾਹੀਦੀ ਹੈ।
ਜੀ, ਅੱਜ ਹੀ ਕਾਰਵਾਈ ਕਰਦੇ।
ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਕੀ ਹੱਲ ਕੀਤਾ ਜਾ ਰਿਹਾ ਹੈਗਾ?
ਹੁਣ ਤਾਂ ਇਹੀ ਹੈ ਜੀ, ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਹੀ ਮੌਕੇ ਤੇ ਜਿਵੇਂ MLA ਸਾਹਿਬ ਨੇ ਹੁਕਮ ਕੀਤੇ, ਅਸੀਂ ਆਲਰੇਡੀ ਆਰਡਰ ਪਹਿਲਾਂ ਹੀ ਪਾਸ ਕੀਤੇ, ਈਓ ਸਾਹਿਬ ਨੂੰ ਅਸੀਂ ਬਾਉਂਡ ਕਰਤਾ
ਹੂੰ
ਹੁਣ ਤੁਹਾਨੂੰ ਮੈਂ ਮੀਡੀਆ ਵਾਲੇ ਸਾਥੀਆਂ ਨੇ, ਹੁਣ ਤੁਹਾਨੂੰ ਮੈਂ ਇਹਦਾ ਪਰਲਾ ਪਾਸਾ ਦਿਖਾਊਂ, ਪਰਲੇ ਪਾਸੇ ਪਾਣੀ ਜਾ ਕਿੰਨਾ ਕਰਿਆ ਤੇ ਇਹ ਪਾਣੀ ਉਰੇ ਤੱਕ ਇੰਨਾ ਪਹੁੰਚਿਆ ਤੇ ਸ਼ਹਿਰ ਦੇ ਵਿੱਚ ਕਿੰਨਾ ਪਾਣੀ ਖੜਾ।
ਹੂੰ
ਪਿੱਛੋਂ ਬੰਨ ਟੁੱਟ ਰਹੇ ਨੇ, ਸ਼ਹਿਰ ਲਗਾਤਾਰ ਡੁੱਬ ਰਿਹਾ। ਅੱਗੇ ਸਾਨੂੰ ਮੌਕਾ ਮਿਲ ਜਾਂਦਾ ਸੀ, ਪਾਣੀ ਨਿਕਲ ਜਾਂਦਾ ਸੀ। ਪਾਣੀ ਜਦੋਂ ਅਸੀਂ ਚੈੱਕ ਕਰਿਆ ਵੀ ਨਿਕਲ ਕਿਉਂ ਨਹੀਂ ਰਿਹਾ, ਤਾਂ ਇਸ ਏਰੀਏ ਦੇ ਲੋਕ ਕੋਲ ਆ ਕੇ ਜਿਹੜੀ ਡਾਪ ਲੱਗ ਜਾਂਦੀ ਹੈ। ਨਾਲੇ ਜਿਹਨੇ ਉਹ ਰਿਟਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ, ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਨ ਕਾਰਵਾਈ ਮੈਨੂੰ ਚਾਹੀਦੀ ਹੈ।
ਜੀ, ਅੱਜ ਹੀ ਕਾਰਵਾਈ ਕਰਦੇ।
ਕਿ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ? ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੇ ਕਗਾਰ ਤੇ ਹੈ, ਤਾਂ ਦੂਜੇ ਪਾਸੇ ਤੇ ਨਜਾਇਜ਼ ਕਬਜ਼ਾ ਜਿਹੜਾ ਕੀਤਾ ਹੋਇਆ ਹੈਗਾ ਉੱਪਰ ਪਾਈਪਲਾਈਨਾਂ ਪਾ ਕੇ।
ਨਹੀਂ, ਇਹ ਨਜਾਇਜ਼ ਕਬਜ਼ਾ ਨਹੀਂ, ਇਹ ਪੁਰਾਣੇ ਸਮੇਂ 'ਚ ਜਿਹੜੀ ਇਹਦੀ ਕਮੇਟੀ ਦੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਪਾਮ ਸਿਟੀ ਵਾਲਿਆਂ ਨੇ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਜਿਹੜੀਆਂ ਪਾਈਪਲਾਈਨਾਂ ਥੱਲੇ ਦੱਬੀਆਂ, ਮੀਂਹ ਦਾ ਪਾਣੀ ਆਉਣ ਕਰਕੇ ਉਹਨਾਂ ਦੀ ਗਾਦ ਕਾਫੀ ਜੰਮੀ ਹੈ, ਉਹਦੀ ਸਫਾਈ ਨਹੀਂ ਪ੍ਰੋਪਰ ਹੋ ਪਾ ਰਹੀ।
ਹੂੰ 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 ਹੂੰ
ਤੇ ਹੁਣ ਉਹ ਕੱਲ੍ਹ ਅਸੀਂ ਦਫਾ 133 'ਚ ਆਰਡਰ ਪਾਸ ਕਰਕੇ ਈਓ ਸਾਨੂੰ ਆਰਡਰ ਦੇ ਦਿੱਤੇ ਹੋਏ ਆ, ਜਿਹੜੀਆਂ ਦੋਨੋਂ ਲਾਈਨਾਂ ਪਟਾ ਕੇ ਤੇ ਨਵੇਂ ਸਿਰੇ ਨੂੰ ਚਾਲੂ ਕਰਾਇਆ ਜਾਵੇ।
ਹੂੰ ਹੂੰ ਪਰ ਇਹ ਲੱਗਦਾ ਨਹੀਂ ਕਿ ਜਮਾ ਮੌਕੇ ਤੇ ਹੀ ਪ੍ਰਸ਼ਾਸਨ ਜਾਗਿਆ ਹੈਗਾ? ਕਿੰਨਾ ਸਮਾਂ ਹੋ ਗਿਆ, ਮੀਂਹ ਪੈ ਰਹੇ ਨੇ ਲਗਾਤਾਰ, ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ।
ਨਹੀਂ, ਐਕਚੁਅਲੀ ਬਰਸਾਤ ਪਿੱਛੋਂ ਇੱਕਦਮ ਕਾਫੀ ਜਿਹੜੀ ਪਰਸੋਂ ਰਾਤ ਬਰਸਾਤ ਪਈ ਹੈ ਨਾ ਜੀ, ਉਹਦੇ ਕਰਕੇ ਇੱਕਦਮ ਦਿੱਕਤ ਆ ਗਈ।
ਹੂੰ
ਅਦਰਵਾਈਜ਼ ਸਾਡਾ ਸਫਾਈ ਦਾ ਕੰਮ ਜਿਹੜਾ ਨਿਰੰਤਰ ਜਾਰੀ ਹੈ।
ਹੂੰ ਪਰ ਹੁਣ ਡਰੇਨ ਤਾਂ ਪਿੱਛੇ ਟੁੱਟ ਚੁੱਕਿਆ ਹੈਗਾ, ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਕੀ ਹੱਲ ਕੀਤਾ ਜਾ ਰਿਹਾ ਹੈਗਾ?
ਅੱਜ ਵੀ ਜਿਹੜਾ ਅਸੀਂ ਹੁਣ ਤਾਂ ਇਹੀ ਹੈ ਜੀ, ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਹੀ ਮੌਕੇ ਤੇ ਜਿਵੇਂ MLA ਸਾਹਿਬ ਨੇ ਹੁਕਮ ਕੀਤੇ, ਅਸੀਂ ਆਲਰੇਡੀ ਆਰਡਰ ਪਹਿਲਾਂ ਹੀ ਪਾਸ ਕੀਤੇ, ਈਓ ਸਾਹਿਬ ਨੂੰ ਅਸੀਂ ਬਾਉਂਡ ਕਰਤਾ।
ਹੂੰ
ਤੇ ਜਿਹੜਾ ਥਰਡ ਇਹਨਾਂ ਨੇ ਕੋਈ ਆਲਟਰਨੇਟ ਇਹਨਾਂ ਨੇ ਟੈਂਪਰੇਰੀ ਕੀਤਾ, ਉਹਦਾ ਅਸੀਂ ਪੜਤਾਲ ਕਰਕੇ ਅੱਜ ਹੀ ਰਿਪੋਰਟ ਭਿਜਵਾ ਦਿੰਦੇ ਹਾਂ ਸਰਕਾਰ।
ਹੂੰ ਹੁਣ ਜਿਹੜੀ ਮਸ਼ੀਨ
ਆਪਾਂ ਦੇਖੇ ਹੋਏ ਆ, ਮੈਂ ਵੀ ਉੱਥੋਂ ਹੀ ਆਇਆ।
ਮੈਂ ਤਾਂ ਇਹਨਾਂ ਨੂੰ ਦਿਖਾ ਦਿੰਦੀ ਆ ਵੀ ਭਾਈ ਫੇਰ ਵੀ ਉਹ ਬੰਨ ਲਾ ਕੇ ਵੀ ਪਾਣੀ ਗਾਹਾਂ ਲੰਘ ਜਾਊਗਾ।
ਮੈਂ ਤਾਂ ਸਵੇਰ ਦਾ 6 ਵਜੇ ਦਾ, ਮੈਂ ਮਹੀਨਾ ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਨਾ ਕੋਈ ਨਹੀਂ, ਕੋਈ ਨਹੀਂ, ਠੀਕ
ਇਹਦਾ ਪੈਪ ਪੱਟ ਕੇ ਹੱਲ ਹੋਊਗਾ ਜੀ ਇਹਦਾ।
ਹੈ। ਮੈਂ ਕਹੀ ਜਾਂਦੀ ਆ ਵੀ ਇੰਨਾ ਪਾਣੀ ਅੱਜ ਆ ਗਿਆ, ਅਗਲੇ ਸਾਲ ਫੇਰ ਆ ਗਿਆ, ਆਪਾਂ ਫੇਰ ਕੀ ਕਰਾਂਗੇ? ਹੁਣ ਇਹਨੂੰ ਪੱਟ ਕੇ ਕਿਹੜਾ ਸਾਫ਼ ਕਰਕੇ ਠੀਕ ਦੁਬਾਰਾ ਪਾ ਦਾਂਗੇ ਆਪਾਂ।
ਇੱਕ ਵਾਰੀ ਕਰਾ ਦੋ ਸਾਫ, ਮੁੜ ਕੇ ਨੀ ਪਾਣੀ ਪੈਂਦਾ।
ਉਹੀ ਹੈ, ਹਫਤਾ 10 ਦਿਨ ਹੁਣ ਬਾਰਿਸ਼ ਵੀ ਚੱਲੀ ਜਾਣੀ ਹੈ ਜੀ।
ਇੱਥੋਂ ਠੀਕ ਹੈ ਵਿੱਚ ਦੀ। ਆਹ ਆਪਾਂ ਕੱਲ ਨੂੰ ਪੱਟਿਆ ਇਹਨਾਂ ਦਾ, ਮੈਂ ਕੱਲ ਇੱਥੋਂ ਪੱਟਿਆ।
ਬਹੁਤ ਸਾਰਾ ਅੱਗੇ ਦੇਖੋ, ਪਾਣੀ ਤਾਂ ਅੱਗੇ ਕੋਈ ਨਹੀਂ ਹੈ। ਗੱਲ ਇਹ ਹੈ ਕਿ ਸਿਰਫ ਉਰੇ ਨਹੀਂ, ਤੁਸੀਂ ਅੱਗੇ ਜਾ ਕੇ ਦੇਖੋ, ਅੱਗੇ ਜਿਹੜੇ ਪੁਲ ਉੱਥੇ ਵੀ ਲੱਗਿਆ ਪਿਆ
ਤੇ ਸਾਡੇ ਦੇਖੋ, ਮੈਨੂੰ MLA ਸਾਹਿਬ ਇੱਕ ਚੀਜ਼ ਨਹੀਂ ਸਮਝ ਆਉਂਦੀ, ਆਪਾਂ ਨੂੰ ਇਹਨੂੰ ਪੱਟਣ ਨਾਲ ਕੋਈ ਨੁਕਸਾਨ ਹੈ? ਆਪਾਂ ਨੂੰ ਕੋਈ ਨੁਕਸਾਨ ਨਹੀਂ ਨਾ ਹੈਗਾ। ਨਗਰ ਕੌਂਸਲ ਹੋਰ ਪੈਣੇ ਨੇ।
ਪਾਣੀ ਅੱਗੇ ਵੀ ਨਹੀਂ ਨਿਕਲ ਰਿਹਾ।
ਪਰਾਂ ਹੋ ਜਾ।
ਪਰ
ਹੁਣ ਆ ਪਾਣੀ ਇੱਥੋਂ ਜਾ ਰਿਹਾ, ਆ ਸਾਰਾ ਸਿਰੇ ਲੱਗਿਆ ਪਿਆ। ਇਹ ਹਜੇ ਵੀ ਤਾਂ ਇੰਨਾ ਕੁ ਪਾਣੀ ਆ ਰਿਹਾ, ਪਾਣੀ ਹੋਰ ਹੈ। ਉਹ ਪਿੱਛੇ ਬੰਨ ਟੁੱਟਿਆ ਪਿਆ ਦੇਖੋ, ਉਹ ਲਾ ਰਹੇ ਨੇ ਨਾ ਬੰਨ। ਰਾਤ ਕੱਲ ਪਹਿਲਾਂ ਅਸੀਂ 2 ਦਿਨ ਪਹਿਲਾਂ ਬੰਨ ਲਾਇਆ, ਫਿਰ ਅਸੀਂ ਰਾਤ 9:30 ਵਜੇ, ਮੇਰੇ ਨਾਲ SDM ਸਾਹਿਬ ਸੀਗੇ, ਡਰੇਨੇਜ ਵਾਲੇ ਸੀਗੇ, ਰਾਤ ਅਸੀਂ ਉਹ ਬੰਨ ਫੇਰ ਲਾਇਆ।
ਕੱਲ ਦੋ ਵਾਰੀ ਲਾਏ, ਕੱਲ ਦੋ ਵਾਰੀ।
ਕੱਲ ਦੋ ਵਾਰ ਲਾਇਆ ਉਹ ਬੰਨ, ਪਹਿਲਾਂ ਦਿਨ ਚ ਲਾਇਆ, ਫਿਰ ਰਾਤ ਨੂੰ 9:30 ਵਜੇ ਤੱਕ ਦੁਬਾਰਾ ਫੇਰ ਲਾਇਆ, ਉਹ ਫੇਰ ਟੁੱਟ ਗਿਆ।
ਹੁਣ ਆਹ ਦੇਖੋ ਨਾ, ਜਿਹੜੀ ਆ ਬਰਮ ਜਿਹੜੀ ਇਹਨਾਂ ਨੇ ਸਬਜ਼ੀਆਂ ਲਾਉਣ ਲੱਗਾ, ਆਹ ਵੀ ਸਾਰੀ ਚੱਕੀ ਗਈ। ਨਹੀਂ, ਇਹ ਬਰਮ ਟੁੱਟ ਹੀ ਨਹੀਂ ਸੀ ਸਕਦੀ ਕਿਸੇ ਵੀ ਹਾਲਤ ਦੇ ਵਿੱਚ, ਜੇ ਉਰੇ ਸਬਜ਼ੀਆਂ ਨਾ ਲੱਗੀਆਂ ਹੁੰਦੀਆਂ, ਇਹਨਾਂ ਨੇ ਨਾ ਇਹਨੂੰ ਤਰਾਸਿਆ ਹੁੰਦਾ ਉੱਪਰੋਂ। ਹੁਣ ਇਹਦੇ ਤਾਂ ਘਾਹ ਰਿਹਾ ਨਹੀਂ, ਘਾਹ ਹੀ ਰੋਕਦਾ ਹੁੰਦਾ।
ਇਹ ਹੁਣ ਤੁਸੀਂ ਇਹਦਾ ਪਾਣੀ ਦਾ ਦੇਖੋ, ਸਿਰੇ ਲੱਗੀ ਪਈ ਹੈ,
ਨਹੀਂ ਨਹੀਂ
ਪਾਣੀ ਫੇਰ ਟੁੱਟ ਗਿਆ ਜੀ, ਟੁੱਟ ਗਿਆ ਜੀ ਫੇਰ।
ਉਹ ਫੇਰ ਟੁੱਟ ਗਿਆ। ਹੁਣ ਤੁਹਾਨੂੰ ਮੈਂ ਮੀਡੀਆ ਵਾਲੇ ਸਾਥੀਆਂ ਨੇ, ਹੁਣ ਤੁਹਾਨੂੰ ਮੈਂ ਇਹਦਾ ਪਰਲਾ ਪਾਸਾ ਦਿਖਾਊਂ, ਪਰਲੇ ਪਾਸੇ ਪਾਣੀ ਜਾ ਕਿੰਨਾ ਕਰਿਆ ਤੇ ਇਹ ਪਾਣੀ ਉਰੇ ਤੱਕ ਇੰਨਾ ਪਹੁੰਚਿਆ ਤੇ ਸ਼ਹਿਰ ਦੇ ਵਿੱਚ ਕਿੰਨਾ ਪਾਣੀ ਖੜਾ।
ਹੂੰ।
ਉਹ ਜੇ ਉਰੋਂ ਨਿਕਲੂ, ਉਰੋਂ ਸੌਖਾ ਪਾਣੀ ਨਿਕਲੂ ਤਾਂ ਸ਼ਹਿਰ ਚੋਂ ਪਾਣੀ ਆਊਗਾ। ਆਹ ਦੇਖੋ, ਆਹ ਫੇਰ ਟੁੱਟ ਗਿਆ।
ਨਹੀਂ, ਜੇ ਇਦੋਂ ਵੀ ਅੱਗੇ ਜਾਊਗਾ।
ਆਹ ਤੀਜੀ ਵਾਰ ਸਾਡਾ ਬੰਨਾ ਫੇਰ ਟੁੱਟ ਗਿਆ।
ਨਹੀਂ ਨਹੀਂ, ਇਹ ਤਾਂ ਕੰਧ ਦਿੱਤੀ ਆਪਾਂ ਨੇ।
ਮੈਨੂੰ ਹੈਰਾਨੀ ਇਸ ਚੀਜ਼ ਦੀ ਹੈ ਵੀ ਆਪਾਂ ਪਾਈਪਾਂ ਕਿਉਂ ਨਹੀਂ ਉੱਥੋਂ ਕੱਢਣ ਦੇ ਰਹੇ। ਆਹ ਦੇਖੋ,
ਚਲੋ ਇੱਕ ਮਿੰਟ ਮੇਰੀ ਹੈ, ਆਪਾਂ ਜਰਾ ਅਗਲੇ ਪਾਸੇ ਜਾ ਕੇ ਦੇਖ ਲਈਏ ਕਿ ਜਿੱਥੇ ਅੱਗੇ ਅੱਗੇ।
ਆਹ ਦੇਖੋ, ਇਹ ਆਹ ਦੇਖੋ, ਆਹ ਫੇਰ ਟੁੱਟ ਗਿਆ।
ਓ ਯਾਰ ਆ ਫੇਰ।
ਇਹ ਸਾਰਾ ਟੁੱਟੂਗਾ। ਇਹ ਵੱਡੀ ਪਾਈਪਲਾਈਨ ਦੀ ਡਰੇਨ ਦੀ ਸਫਾਈ ਹੋ ਜੂਗੀ ਤੇ ਨਾ ਕਦੇ ਹੋਈ ਹੈ।
ਉਹ ਨਾਲੀ ਦਾ ਪਾਈਪ ਦਾ ਪਾਣੀ।
ਹੁਣ ਆਹ ਉਰੇ ਪਾਣੀ ਆ ਰਿਹਾ, ਆਹ ਪੋਕਲੈਨ ਹੁਣ ਦੁਬਾਰਾ ਆਈ ਹੈ। ਰਾਤ ਇਹਨਾਂ ਨੇ ਭਜਵਾਤੀਆਂ ਸੀ, ਉਰੋਂ ਕਹਿੰਦੇ ਜੀ ਕੰਮ ਹੋ ਗਿਆ। ਉਹ ਤੁਹਾਨੂੰ ਸਾਹਮਣੇ ਪਾਣੀ ਆਉਂਦਾ ਦਿਖ ਰਿਹਾ ਪਰਲੇ ਪਾਸੋਂ। ਇਹਨਾਂ ਨੇ ਕੀ ਸ਼ਰਾਰਤ ਕੀਤੀ ਆ, ਦੋਏ ਲਾਈਨਾਂ ਪੱਟਣ ਦੀ ਬਜਾਏ, ਮੈਨੂੰ ਨਹੀਂ ਪਤਾ ਵੀ ਕਿਹਦੇ ਕਹਿਣ ਤੇ ਰੋਕੀਆਂ ਨੇ ਇਹਨਾਂ ਨੇ। ਮੈਂ ਉਰੇ ਕੱਲ ਦੋ ਵਾਰੀ ਆਈ ਆ, ਉਰੇ ਖੜ ਕੇ
ਮੈਮ, ਇਹ ਪਹਿਲਾਂ ਜਦੋਂ ਪਹਿਲਾਂ ਅੱਜ ਬਾਰਿਸ਼ ਹੋਈ ਆ, ਇਸ ਤੋਂ ਪਹਿਲਾਂ ਅਧਿਕਾਰੀ ਕਿੱਥੇ ਗਏ ਸੀ? ਉਦੋਂ ਤੁਸੀਂ ਪਹਿਲਾਂ ਕਿਉਂ ਨਹੀਂ ਕਿਹਾ ਕਿ ਪਹਿਲਾਂ ਸਾਫ਼ ਸਫਾਈਆ ਕਿਉਂ ਨਹੀਂ ਹੋਇਆ?
ਮੈਂ ਕਹਿੰਦੀ ਹਾਂ ਪਹਿਲਾਂ ਦੀ ਛੱਡੋ, ਮੈਂ ਹੁਣ ਖੜੀ ਆ ਮੌਕੇ ਤੇ, ਕੱਲ ਸਾਰਾ ਦਿਨ ਖੜ ਕੇ ਗਈ ਆ। ਹੁਣ ਮੇਰੇ ਕਹਿਣ ਤੋਂ ਬਾਅਦ ਵੀ SDM ਸਾਹਿਬ ਖੜੇ ਨੇ, SDM ਸਾਹਿਬ ਨੇ ਰਿਟਰਨ ਆਰਡਰ ਪਾਸ ਕਰੇ ਨੇ, SDM ਸਾਹਿਬ ਦੇ ਆਰਡਰਾਂ ਦੀਆਂ ਵੀ ਧੱਜੀਆਂ ਉਡਾਤੀਆਂ, ਮੌਕੇ ਦੀ ਸਰਕਾਰ ਦੀ MLA ਖੜੀ ਆ, ਉਹਦੀ ਵੀ ਕੋਈ ਸੁਣੀ ਨਹੀਂ। ਤੇ ਆ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਉਹਨਾਂ ਨੇ ਉਹ ਪਰਲੇ ਪਾਸੋਂ ਦਿਖ ਰਿਹਾ ਨਾ ਤੁਹਾਨੂੰ ਖਾਲ ਜਾਂਦਾ, ਇਹਨਾਂ ਨੇ ਦੋਏ ਪਾਈਪਲਾਈਨਾਂ ਪੱਟਣ ਦੀ ਬਜਾਏ ਇਹਨਾਂ ਨੇ ਪਰਲੇ ਪਾਸੇ ਦੀ ਆਰਜੀ ਇੱਕ ਖਾਲ ਲਿਆਂਦਾ, ਕਹਿੰਦੇ ਜੀ ਪ੍ਰਬੰਧ ਹੋ ਗਿਆ, ਪਾਣੀ ਇੱਧਰ ਦੀ ਆਜੂ। ਤੁਸੀਂ ਦੇਖੋ, ਆਪਾਂ ਪਿੱਛੇ ਦੇਖ ਕੇ ਆਏ, ਜਿੰਨਾ ਪਾਣੀ ਖੜਾ, ਬੰਨ ਟੁੱਟੇ ਪਏ ਨੇ, ਇੱਥੋਂ ਦੀ ਪਾਣੀ ਆਜੂਗਾ?
ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਤਾਂ ਸਿਆਸਤ ਕੌਣ ਕਰ ਰਿਹਾ।
ਕੀ ਲੱਗਦਾ ਕਿਸ ਦਾ ਕਬਜ਼ਾ ਹੈਗਾ? ਜਿਹੜਾ ਇਹ ਕਲੋਨੀ ਦੇ ਮਾਲਕ ਨੇ ਉਹ ਵੀ ਤੁਹਾਨੂੰ ਮਿਲ ਕੇ ਗਏ ਨੇ, ਸਾਬਕਾ MLA।
ਦੇਖੋ, ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਨਾ ਮੈਂ ਲੈਣਾ ਚਾਹੁੰਦੀ ਆ।
ਹੂੰ ਹੂੰ
ਮੈਨੂੰ ਇੰਨਾ ਪਤਾ ਵੀ ਇਹ ਜਿਹੜੀ ਡਰੇਨ ਆ, ਇੰਨਾ ਕੁ ਜਿਹੜਾ ਏਰੀਆ 2 ਕਿੱਲਿਆਂ ਦੀ ਵਾਹੀ ਦਾ, ਇਹ ਜਿਹੜਾ ਏਰੀਆ ਇਹਦੀ ਮਾਲਕ ਨਗਰ ਕੌਂਸਲ ਆ।
ਹੂੰ ਹੂੰ ਹੂੰ
ਜਿਹੜੀਆਂ ਪਾਈਪਲਾਈਨਾਂ ਨੇ ਉਹਨਾਂ ਨੂੰ ਪੱਟਣ ਦਾ, ਉਹਨਾਂ ਨੂੰ ਦੁਬਾਰਾ ਠੀਕ ਕਰਨ ਦਾ ਜਿਹੜਾ ਰਾਈਟ ਹੈ ਉਹ ਸਾਰਾ ਨਗਰ ਕੌਂਸਲ ਦੇ ਕੋਲ ਹੈ।
ਹੂੰ ਹੂੰ
ਮੈਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਆਰਡਰ ਦਵਾਏ ਨੇ ਤੇ ਉਹਨਾਂ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਇਹਦੀਆਂ ਧੱਜੀਆਂ ਉਡਾਈਆਂ ਨੇ।
ਹੂੰ ਪਰ ਇੱਥੇ ਪਾਈਪਲਾਈਨਾਂ ਪਾਈਆਂ ਹੀ ਕਿਉਂ ਗਈਆਂ ਨੇ? ਕਿਉਂਕਿ ਜਦੋਂ ਪੂਰੇ ਦਾ ਪੂਰਾ ਡਰੇਨ ਹੀ ਧੁਰ ਤੱਕ ਪਾਣੀ ਦੀ ਹੂੰ
ਉਹ ਹੁਣ ਚੈੱਕ ਕਰਾਂਗੇ, ਉਹ ਹੁਣ ਮੈਂ ਚੈੱਕ ਕਰਾਉਂਗੀ
ਕਿ ਮੈਮ ਗੱਲ ਤਾਂ ਇਹ ਆ, ਤੁਸੀਂ ਕਹਿ ਰਹੇ ਹੋ ਹੁਣ ਤਾਂ ਮੀਂਹ ਪਿਆ
ਹੂੰ
ਵੀ ਬਾਕੀ ਡਰੇਨ ਸਾਰੀ ਡਰੇਨੇਜ ਡਿਪਾਰਟਮੈਂਟ ਦੇ ਨਾਮ ਹੈ ਤੇ ਆਹ 2 ਕਿੱਲਿਆਂ ਦੀ ਵਾਹੀ ਡਰੇਨ ਜਿਹੜੀ ਉਹ ਨਗਰ ਕੌਂਸਲ ਦੇ ਨਾਮ ਕਿਵੇਂ ਹੋਗੀ, ਇਹ ਵੀ ਮੈਨੂੰ ਨਹੀਂ ਪਤਾ ਲੱਗਿਆ।
ਹੂੰ ਹੂੰ ਹੂੰ
ਇਹ
ਕਿ ਨਹੀਂ?
ਹਾਂ
ਮੈਂ ਚੈੱਕ ਕਰਾਉਂਗੀ ਵੀ ਇਹ ਇੰਨਾ ਕੁ ਏਰੀਆ ਨਗਰ ਕੌਂਸਲ ਦੇ
ਚਲੋ ਪਾਣੀ ਤਾਂ ਮੈਂ ਪਾਣੀ
ਹੂੰ
ਨਾਮ ਕਿਵੇਂ ਹੋ ਗਿਆ।
ਤਾਂ।
ਦਾ ਕੰਸਰਨ ਮੈਂ ਕੱਲ ਵੀ ਕਿਹਾ ਸੀ, ਮੈਂ ਅੱਜ ਵੀ ਕਹਿੰਦੀ ਆ, ਸਾਡਾ ਕੰਸਰਨ ਸਿਰਫ ਇੰਨਾ ਕਾ ਕਿ ਲੋੜ ਤੋਂ ਵੱਧ ਐਤਕੀ ਬਾਰਿਸ਼ਾਂ ਹੋ ਰਹੀਆਂ ਨੇ, ਪਿੱਛੋਂ ਬੰਨ ਟੁੱਟ ਰਹੇ ਨੇ, ਸ਼ਹਿਰ ਲਗਾਤਾਰ ਡੁੱਬ ਰਿਹਾ।
ਹੂੰ
ਅੱਗੇ ਸਾਨੂੰ ਮੌਕਾ ਮਿਲ ਜਾਂਦਾ ਸੀ, ਪਾਣੀ ਨਿਕਲ ਜਾਂਦਾ ਸੀ।
ਹੂੰ
ਲਗਾਤਾਰ ਬਾਰਿਸ਼ ਹੋਣ ਕਰਕੇ ਪਾਣੀ ਨਿਕਲ ਨਹੀਂ ਰਿਹਾ। ਪਾਣੀ ਜਦੋਂ ਅਸੀਂ ਚੈੱਕ ਕਰਿਆ ਵੀ ਨਿਕਲ ਕਿਉਂ ਨਹੀਂ ਰਿਹਾ, ਤਾਂ ਇਸ ਏਰੀਏ ਦੇ ਲੋਕ ਕੋਲ ਆ ਕੇ ਜਿਹੜੀ ਡਾਫ ਲੱਗ ਜਾਂਦੀ ਹੈ।
ਹੂੰ
ਅੱਗੇ ਪਾਣੀ ਹੈ ਨਹੀਂ ਸੀ। ਅੱਗੇ ਤੁਸੀਂ ਹੁਣ ਵੀ 2 ਕਿਲੋਮੀਟਰ ਜਾਓ, ਹੁਣ ਕੱਲ ਦਾ ਪਾਣੀ ਲੱਗਿਆ, ਅੱਗੇ ਸਾਫ਼ ਪਿਆ।
ਅੱਗੇ ਸਾਫ। ਹੂੰ
ਉਹਦਾ ਜਾਣ ਦਾ ਕਾਰਨ ਕਿ ਉਰੇ ਪਾਣੀ ਰੁਕ ਜਾਂਦਾ, ਜਦੋਂ ਪ੍ਰੈਸ਼ਰ ਹੋਊਗਾ ਉਰੇ ਪਾਣੀ ਜਾਊਗਾ ਤਾਂ ਆਪੇ ਅੱਗੇ ਜਾਊਗਾ।
ਹੂੰ
ਸਾਡਾ ਕੰਸਰਨ ਸਿਰਫ ਇੰਨਾ ਕੁ ਆ ਵੀ ਅਸੀਂ ਨਗਰ ਕੌਂਸਲ ਦੀ ਮਾਲਕੀ ਆ, ਉਹਨੂੰ ਤੋੜ ਕੇ ਉਰੋਂ ਪਾਣੀ ਲੰਘਾ ਕੇ ਸਾਫ਼ ਕਰਕੇ ਕੱਲ ਨੂੰ ਅਸੀਂ ਇਹਨੂੰ ਫਿਰ ਇਹਨੂੰ ਦਰੁਸਤ ਕਰ ਦੇਵਾਂਗੇ।
ਹੂੰ
ਅਸੀਂ ਆਪਦੇ ਲੋਕਾਂ ਨੂੰ ਬਚਾਉਣਾ, ਸ਼ਹਿਰ ਨੂੰ ਡੁੱਬਦੇ ਨੂੰ ਬਚਾਉਣਾ। ਆ ਜਿਹਦੀਆਂ ਫਸਲਾਂ ਮਰ ਰਹੀਆਂ ਨੇ, 3 ਵਾਰ ਬੰਨ ਟੁੱਟ ਗਿਆ, ਅਸੀਂ ਉਹਨਾਂ ਲੋਕਾਂ ਦੀਆਂ ਫਸਲਾਂ ਦਵਾਉਣੀਆਂ।
ਹੂੰ
ਦੇਖੋ ਸਰਕਾਰ ਹੈ, ਕੱਲ ਨੂੰ ਅਫਸਰਾਂ ਨੇ ਰਿਪੋਰਟ ਦੇ ਦੇਣੀ ਹੈ, ਸਰਕਾਰ ਨੇ ਮੁਆਵਜ਼ੇ ਦੇ ਦੇਣੇ ਨੇ, ਤਾਂ ਅਸੀਂ ਮੁਆਵਜ਼ਿਆਂ ਤੱਕ ਕਿਉਂ ਜਾਣਾ? ਜੇ ਅਸੀਂ ਕੋਈ ਪ੍ਰਬੰਧ ਅੱਜ ਮੌਕੇ ਤੇ ਖੜ ਕੇ ਅਸੀਂ ਕਰ ਸਕਦੇ ਹਾਂ ਤਾਂ ਅਸੀਂ ਕਰੀਏ।
ਹੂੰ ਹੂੰ।
ਸੋ ਅਸੀਂ ਮੌਕੇ ਤੇ ਜਿਹੜੇ ਪ੍ਰਬੰਧ ਅਸੀਂ ਉਹ ਚੈੱਕ ਕਰ, ਪਰ ਜਿਹੜੇ ਪ੍ਰਬੰਧ ਨੇ ਉਹ ਤਾਂ ਫੇਲ ਹੋਣੇ ਹੀ ਹੋਣੇ ਸੀ। ਜਿੱਥੇ ਕਰਨੇ ਸੀਗੇ, ਜਿੱਥੇ ਕੀਤੇ ਨੇ, ਉਹ ਸਾਰੇ ਪ੍ਰਬੰਧ ਵੀ ਸਾਡੇ ਜਿਹੜੇ ਉੱਥੇ ਹੀ ਰਹਿ ਗਏ। ਮੈਂ SDM ਸਾਹਿਬ।